ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਕਿਸਾਨੀ ਸਾਂਝ ਚੈਨਲ ਦੇ ਉੱਪਰ। ਕੋਟਕਪੂਰਾ ਮੰਡੀ ਦੇ ਤਾਜ਼ਾ ਰੇਟ ਲੈ ਕੇ ਹਾਜ਼ਰ ਹਾਂ ਜੀ। ਸਭ ਤੋਂ ਪਹਿਲਾਂ ਉਹਨਾਂ ਵੈਰਾਈਟੀਆਂ ਦੀ ਗੱਲ ਕਰਦੇ ਹਾਂ ਜਿਨ੍ਹਾਂ ਦੇ ਰੇਟ 'ਚ ਥੋੜ੍ਹੀ ਬਹੁਤੀ ਤੇਜ਼ੀ ਦੇਖਣ ਨੂੰ ਮਿਲੀ ਆ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬਾਸਮਤੀ 1401 ਦੀ। ਇਸ ਦਾ ਰੇਟ ਜਿਹੜਾ 250 ਰੁਪਏ ਤੋਂ ਲੈ ਕੇ 300 ਰੁਪਏ ਤੱਕ ਵਧਿਆ, ਕਿਉਂਕਿ ਅੱਗੇ ਰੇਟ ਜਿਹੜਾ ਸੀਗਾ ਜੀ ਉਹ 3200 ਤੋਂ 3370 ਰੁਪਏ ਸੀ ਪਿਛਲੇ ਹਫਤੇ, ਅਤੇ ਇਸ ਵਾਰ ਹੈਗਾ 3400 ਰੁਪਏ ਤੋਂ ਲੈ ਕੇ 3620 ਰੁਪਏ ਤੱਕ। ਅੱਗੇ ਗੱਲ ਕਰਦੇ ਹਾਂ ਬਾਸਮਤੀ 1718 ਦੀ। ਇਸ ਦੇ ਰੇਟ ਵਿੱਚ ਵੀ ਥੋੜ੍ਹੀ ਬਹੁਤੀ ਹਲਚਲ ਹੋਈ ਆ। ਇਸ ਦਾ ਰੇਟ ਜਿਹੜਾ 3000 ਰੁਪਏ ਤੋਂ ਲੈ ਕੇ 3255 ਰੁਪਏ ਸੀ ਜੋ ਪਿਛਲੇ ਹਫਤੇ ਸੀ, ਅਤੇ ਇਸ ਹਫਤੇ 3300 ਰੁਪਏ ਤੋਂ ਲੈ ਕੇ 3415 ਰੁਪਏ ਤੱਕ ਹੈ, ਜੋ ਤਕਰੀਬਨ 200 ਰੁਪਏ ਵਧਿਆ। ਅਤੇ ਜੇ ਗੱਲ ਕਰੀਏ ਬਾਸਮਤੀ 1885 ਦੀ, ਇਸ ਦੇ ਰੇਟ ਵਿੱਚ ਵੀ ਦੋਸਤੋ ਕੁਛ ਕੁ ਵਾਧਾ ਹੋਇਆ। ਇਸ ਦਾ 3000 ਰੁਪਏ ਤੋਂ ਲੈ ਕੇ 3200 ਰੁਪਈਆ ਰਿਹਾ ਪਿਛਲੇ ਹਫਤੇ, ਅਤੇ ਅੱਜ ਦਾ ਰੇਟ ਹੈਗਾ 3100 ਰੁਪਏ ਤੋਂ ਲੈ ਕੇ 3320 ਰੁਪਏ ਤੱਕ, ਜੋ ਕਿ ਤਕਰੀਬਨ 100 ਕੁ ਰੁਪਈਆ ਅੱਗੇ ਨਾਲੋਂ ਵਧਿਆ। ਜੇ ਬਾਸਮਤੀ 1509 ਦੀ ਗੱਲ ਕਰੀਏ, ਇਸ ਦਾ ਰੇਟ ਜਿਹੜਾ 2900 ਰੁਪਏ ਤੋਂ ਲੈ ਕੇ 3010 ਰੁਪਏ ਤੱਕ ਆ। ਅਤੇ ਜੇ ਬਾਸਮਤੀ 1847 ਦੀ ਗੱਲ ਕਰੀਏ, ਉਸ ਦਾ ਰੇਟ 2500 ਰੁਪਏ ਤੋਂ ਲੈ ਕੇ 2750 ਰੁਪਏ ਤੱਕ ਆ। ਜੇ ਗੱਲ ਕਰੀਏ 1121 ਦੀ, ਇਸ ਦਾ ਰੇਟ ਜਿਹੜਾ 3400 ਰੁਪਏ ਤੋਂ ਲੈ ਕੇ 3750 ਰੁਪਏ ਤੱਕ ਹੈਗਾ। ਬਾਕੀ ਕਿਸਾਨ ਵੀਰੋ, ਆਪਣੇ ਨੇੜਲੀ ਮੰਡੀ ਦਾ ਭਾਅ ਜਿਹੜਾ ਰੇਟ ਚੱਲ ਰਿਹਾ, ਸਾਡੇ ਨਾਲ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝਾ ਕਰਿਆ ਕਰੋ, ਤਾਂ ਕਿ ਹੋਰ ਕਿਸਾਨਾਂ ਤੱਕ ਜਾਣਕਾਰੀ ਪਹੁੰਚ ਸਕੇ। ਔਰ ਰੋਜ਼ਾਨਾ ਅਪਡੇਟ ਲਈ ਸਾਡੇ ਚੈਨਲ ਕਿਸਾਨੀ ਸਾਂਝ ਨਾਲ ਜੁੜੇ ਰਹੋ। ਧੰਨਵਾਦ।